ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਗਿਆ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕ੍ਰਾਸ ਬਾਰਡਰਰ ਇੱਕ ਡਰਗ ਨਾ ਕਾਟਲ ਜਿਹੜਾ ਬਸਟ ਕੀਤਾ ਗਿਆ 8 ਕਿਲੋ ਹਿਰੋਇਨ ਇੱਕ ਤੀਬ ਔਰ ਦਾ ਪਿਸਟਲ ਨਾਲ ਲਾਈਵ ਰਾਉਂਡਸ ਨੇ ਤੇ ਕਿ ਹੁੰਡਾਈ ਕ੍ਰੇਟਾ ਕਾਰ ਫੜੀ ਗਈ ਹੈ ਇਹਦੇ ਚ ਦੋਸ਼ੀ ਜਿਹੜਾ ਹੈਗਾ ਧਰਮਿੰਦਰ ਸਿੰਘ ਇਹ ਹਰਸ਼ਾ ਸ਼ੀਨਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਮੁਢਲੀ ਪੁੱਛਗਈ ਤੋਂ ਇਹ ਪਤਾ ਲੱਗਿਆ ਕਿ ਅਜਨਾਲਾ ਸੈਕਟਰ ਇਹ ਯੂਜ਼ ਕਰ ਰਹੇ ਸੀ ਡਰੋਨਸ ਰਾਹੀਂ ਪੁਸ਼ ਕਰਨ ਨੂੰ ਔਰ ਇੱਕ ਬੜਾ ਨੋਟੋਰੀਅਸ ਸਮਗਲਰ ਹੈਗਾ ਪਾਕਿਸਤਾਨ ਦਾ ਉਹ ਨਾਲੇ ਦੇ ਲਿੰਕ ਸੀਗੇ ਉਸ ਤੋਂ ਇਲਾਵਾ ਇੱਕ ਪ੍ਰਦੀਪ ਇਹਦੇ ਸ਼ਰੀਕੇ ਚੋਂ ਜਿਹੜਾ ਬੰਦਾ ਹੈ ਉਹ ਮੇਨ ਇਹਦੇ ਜਿਹੜੇ ਲਿੰਕ ਰਾਉਣ ਵਾਲਾ ਬੰਦਾ ਉਹੀ ਹੈ ਔਰ ਜਿਹੜੀ ਮੁਢਲੀ ਪੁੱਛਗਈ ਚੋਂ ਇਹ ਵੀ ਗੱਲ ਆਈ ਹੈ ਵੀ ਕਾਫੀ ਸਮੇਂ ਤੋਂ ਇਹ ਕੰਮ ਇਹ ਕਰ ਰਹੇ ਨੇ ਔਰ ਜਿਹੜੀ ਪ੍ਰਦੀਪ ਕੋਹਲੀ ਸਾਰੀਆਂ ਪ੍ਰੋਸੀਡਸ ਫਾਈਨੈਂਸ਼ੀਅਲ ਜਿਹੜੀਆਂ ਉਹ ਜਾਂਦੀਆਂ ਰਹੀਆਂ ਸੋ ਪ੍ਰਦੀਪ ਨੂੰ ਵੀ ਇਸ ਮੁਕਦਮੇ ਦੇ ਵਿੱਚ ਅਸੀਂ ਦੋਸ਼ੀ ਨਾਮਜ਼ਦ ਕੀਤਾ ਹੈ ਔਰ ਜਲਦੀ ਫੜਨ ਦੀ ਸਾਨੂੰ ਉਮੀਦ ਆ ਉਹਨੂੰ ਔਰ ਮੈਂ ਇਸ ਸਟੇਜ ਤੇ ਜ਼ਿਆਦਾ ਡਿਟੇਲ ਚ ਨਹੀਂ ਜਾ ਸਕਦਾ ਬਟ ਇੰਨੀ ਗੱਲ ਜ਼ਰੂਰ ਹੈ ਕਿ ਜਿਹੜੀ ਆਪਾਂ ਬਿਗ ਫਿਸ਼ ਜਿਹਨੂੰ ਕਹਿੰਦੇ ਆ ਜੋ ਕਿ ਡਰੱਗ ਟ੍ਰੇਡ ਦੇ ਵਿੱਚ ਵੱਡੇ ਮગરਮੱਛ ਕਹਿ ਸਕਦੇ ਆ ਜਾਂ ਬਿਗ ਫਿਸ਼ ਕਹਿੰਦੇ ਆ ਇੰਗਲਿਸ਼ ਉਹ ਇਹ ਜ਼ਰੂਰ ਹੈ ਔਰ ਇਹਦੇ ਅ ਮਤਲਬ ਫੜੇ ਜਾਣਨਾ ਮੈਨੂੰ ਲੱਗਦਾ ਕਿ ਕਾਫੀ ਵੱਡਾ ਨੈਟਵਰਕ ਇਹਨਾਂ ਦਾ ਸਾਰਾ ਸਮੈਸ਼ ਹੋਏਗਾ ਸੋ ਸਾਡੀਆਂ ਟੀਮਾਂ ਜਿਹੜੀਆਂ ਹੁਣ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਆਪਾਂ ਲੈ ਕੇ ਜਾਵਾਂਗੇ ਚਾਹੇ ਉਹ ਫਾਈਨੈਂਸ਼ੀਅਲ ਐਂਗਲ ਹੈ ਪ੍ਰੋਪਰਟੀ ਦਾ ਐਂਗਲ ਹੈ ਗੱਡੀ ਕਿੱਥੋਂ ਆਈ ਜਿਹੜਾ ਈਵਨ ਆਰਮਜ਼ ਐਟ ਨਾਲ ਜਿਹੜਾ ਪਿਸਟਲ ਹੈ ਇਹ ਕਲੇਮ ਕਰਦਾ ਮੇਰਾ ਲਾਇਸੈਂਸ ਹੀ ਹੈ ਉਹ ਵੀ ਆਪਾਂ ਚੈੱਕ ਕਰਨਾ ਵੀ ਕਿਸ ਹਾਲਾਤ ਚ ਕਿਵੇਂ ਬਣਿਆ ਪਹਿਲਾਂ ਇਹਦੇ ਤੇ ਮਕਦਮਾ ਕੋਈ ਨਹੀਂ ਹੈ ਬਟ ਮੈਨੂੰ ਲੱਗਦਾ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਸ ਗੱਲ ਇਸ ਕੇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਰਹੇਗੀ ਜਿਸ ਤਰ੍ਹਾਂ ਐਡੀ ਵੱਡੀ ਖੇਪ ਲੈ ਕੇ ਡਿਸਟ੍ਰੀਬਿਊਟ ਕਰ ਰਿਹਾ ਔਰ ਇਹ ਦੱਸਦਾ ਕਿ ਕਾਫੀ ਲਾਰਜ ਅਮਾਉਂਟ ਜਿਹੜਾ ਇਹਨਾਂ ਨੇ ਪਿਛਲੀਆਂ ਜੜੀਆਂ ਕਨਸਾਈਨਮੈਂਟਸ ਇਧਰ ਉਧਰ ਕੀਤੀਆਂ ਉਹਦੇ ਚ ਇਹਨਾਂ ਨੇ ਜਨਰੇਟ ਕੀਤੀ ਸਭ ਦੱਸ ਰਿਹਾ ਸੀ ਕਿ ਜਿਸ ਤਰ੍ਹਾਂ ਬਹੁਤ ਲੰਬੇ ਸਮੇਂ ਤੋਂ ਉਹ ਕੰਮ ਕਰਦਾ ਪਿਆ ਜਾਇਦਾਤਾ ਵੀ ਬਣਾਈ ਐਨੇ ਉਹ ਤਾਂ ਕਿਸ ਤਰ੍ਹਾਂ ਨਜ਼ਰ ਤੋਂ ਬਚਿਆ ਕਿਸ ਤਰ੍ਹਾਂ ਰਿਆ ਨਹੀਂ ਦੇ ਰਿਹਾ ਫੋਕਸ ਦੇ ਵਿੱਚ ਸੋ ਇੰਨਾ ਬੜੀ ਕੀ ਆਪਾਂ ਦੇ ਵਿੱਚ ਪੜਾਈ ਜਾ ਦੇ। ਦੇਖੋ ਮੈਨੂੰ ਹੁਣ ਇਹ ਬਾਰੇ ਤਾਂ ਮੇਰੇ ਏਰੀਆ ਦਾ ਤਾਂ ਰਹਿਣ ਵਾਲਾ ਹੈ ਨਹੀਂ। ਬਟ ਕਈ ਵਾਰ ਨਹੀਂ ਪਤਾ ਲੱਗਦਾ ਕਿਸੇ ਬੰਦੇ ਦਾ ਔਰ ਕੋਈ ਪੁਰਾਣਾ ਪ੍ਰੀਵਿਅਸ ਦੇਖੋ ਜੇ ਕੇਸ ਵੀ ਹੈ ਨਹੀਂਗਾ। ਸੋ ਕਈ ਵਾਰੀ ਬੰਦਾ ਸਫੈਦ ਪੋਸ਼ ਜਿਹੜੇ ਲੋਕ ਨੇ ਇਦਾਂ ਦੇ ਉਹ ਆਪਣੇ ਆਪ ਨੂੰ ਕਵਰ ਕਰ ਜਾਂਦੇ ਆ। ਬਟ ਸਟਿਲ ਮੈਂ ਸਮਝਦਾ ਇਹਦੇ ਸਭ ਤੋਂ ਵਧੀਆ ਕੰਮ ਸਾਡੀ ਮਜੀਠਾ ਰੋਡ ਪੁਲਿਸ ਦੇ ਐਸ ਐਚ ਓ ਇੰਸਪੈਕਟਰ ਰਣਜੀਤ ਸਿੰਘ ਏ ਸੀ ਪੀ ਕਮਲਜੀਤ ਸਾਡੇ ਨਵਜੋਤ ਏਡੀਸੀਪੀ ਇਨਵੈਸਟੀਗੇਸ਼ਨ ਔਰ ਡੀਸੀਪੀ ਰਵਿੰਦਰਪਾਲ ਜੀ ਦੀ ਸੁਪਰਵਾਈਜ਼ ਹੇੇ ਕੰਮ ਹੋਇਆ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਚ ਅੱਪਾ ਤੋਂ ਟੱਟ ਨਾਲ ਅਸੀਂ ਫੋਰ ਵੀ ਇਸ ਬਾਰੇ ਸਾਂਝੇ ਕਰਾਂਗੇ ਕਿਉਂਕਿ ਜਦੋਂ ਇੱਕ ਵਾਰ ਬੰਦਾ ਫੜਿਆ ਜਾਂਦਾ ਦੂਜਾ ਬੰਦਾ ਅਲਰਟ ਹੋ ਜਾਂਦਾ ਔਰ ਇਹ ਵੀ ਗੱਲ ਸਾਹਮਣੇ ਆਈ ਵੀ ਉਹਦੇ ਕੋਲ ਵੀ ਵੱਡੀ ਕਨਸਾਈਨਮੈਂਟ ਉਸ ਟਾਈਮ ਸੀਗੀ ਜਿਹੜਾ ਪ੍ਰਦੀਪ ਹੈ ਨਸ਼ਾ ਦੇ ਰੋਣ ਸ਼ੁਰੂ ਕੀਤਾ ਨੇਚੁਰਲੀ ਉਹ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਲਿਸਟ ਬਣਾਈ ਹੋਵੇ ਤੁਸੀਂ ਆਪਣੇ ਫੀਲਡ ਦੇ ਵਿੱਚ ਤੁਹਾਡੇ ਜਿਹੜਾ ਅਹੀ ਹੋਣ ਡਾਲੀਆਂ ਕਰ ਦਿੱਤੀਆਂ ਨੇ ਕਿੰਨੇ ਕ ਪਰਸੈਂਟ ਲੱਗਦਾ ਤੁਹਾਨੂੰ ਕਿ ਕੰਮ ਹੋ ਗਿਆ ਤੇ ਕਿੰਨੇ ਕ ਪਰਸੈਂਟ ਬਲੇ ਨੇ ਵੀ ਇਹਨਾਂ ਦੇ ਤੇ ਜਿੱਦਾਂ ਘਰ ਤੋੜ ਕਰਕੇ ਕਈਆਂ ਦੇ ਤੋੜੇ ਨੇ ਔਰ ਉਸ ਦੇ ਮਤਲਬ ਤੁਸੀਂ ਅੱਗੇ ਵਧਦੇ ਹੋ ਜਿਹਦੇ ਰਿਜ਼ਲਟ ਵੀ ਬਹੁਤ ਵਧੀਆ ਆ ਰਹੇ ਨੇ ਔਰ ਹੈਵੀ ਰਿਕਵਰੀਜ਼ ਹੋ ਰਹੀਆਂ ਨੇ ਅਮਰ ਪੁਲਿਸ ਵੱਲੋਂ ਅਰਜਾਤੀ ਨਾ ਰਜਾ ਕੇ ਕੰਮ ਕੀਤੀ ਆ ਕਿੰਨੀ ਕਿ ਲਿਸਟ ਤੁਹਾਡੇ ਹਿਸਾਬ ਨਾਲ ਕੇ ਵਧੀਆ ਦੇਖੋ ਲਿਸਟਾਂ ਗੱਲ ਇਦਾਂ ਹੈ ਕਿ ਲਿਸਟਿਕ ਸਾਡਾ ਪੈਰਾਮੀਟਰ ਤੋਂ ਸ਼ੁਰੂ ਕਰਨ ਵਾਸਤੇ ਇੱਕ ਸਟਾਰਟਿੰਗ ਪੁਆਇੰਟ ਹੁੰਦਾ ਜੀ ਜੋ ਜਿਉਂ ਜੋ ਆਪਾਂ ਇਨਵੈਸਟੀਗੇਸ਼ਨ ਦੇ ਵਿੱਚ ਕਿਸੇ ਚੀਜ਼ 'ਚ ਵੀ ਜਾਣੇ ਉੱਥੇ ਹੋਰ ਨਾਮ ਉੱਭਰ ਕੇ ਆ ਜਾਂਦੇ ਸਾਹਮਣੇ ਇਹ ਆਨ ਗoing ਪ੍ਰੋਸੈਸ ਹੈ ਤੁਹਾਨੂੰ ਜਿਵੇਂ ਪਤਾ ਹੈ ਕਿ ਉਧਰੋਂ ਕ੍ਰਾਸ ਬਾਰਡਰ ਸਾਰਾ ਕੰਮ ਚੱਲ ਰਿਹਾ ਹੈ ਔਰ ਟੈਕਨੋਲੋਜੀ ਦਾ ਮਿਸਯੂਜ਼ ਹੋ ਰਿਹਾ ਟੋਟਲ ਪੁਸ਼ਿੰਗ ਜਿਹੜੀ ਉੱਥੋਂ ਹੋ ਰਹੀ ਹੈ ਪਿੱਛੇ ਜਿਵੇਂ ਤੁਹਾਨੂੰ ਪਤਾ ਪਾਓ ਫੜਿਆ ਸੀਗਾ ਲੜਕਾ ਜੂਵਿਨਾਈ ਫਰੋਜ਼ਪੁਰ ਸੈਕਟਰ ਤੋਂ ਬੇੜੀਆਂ ਨਹੀਂ ਕੰਮ ਕਰ ਰਿਹਾ ਸੀ ਨੋਵਲ ਤਰੀਕੇ ਨਾਲ ਬੰਦੇ ਕਰ ਰਹੇ ਆ ਔਰ ਇਹ ਵੀ ਆਪਾਂ ਨੂੰ ਪਤਾ ਕਿ ਲੌਂਗੀਟਿਊਡ ਲਾਟੀਟਿਊਡ ਦੇ ਉੱਤੇ ਡਰੋਨ ਨੂੰ ਪੂਰਾ ਡਾਇਰੈਕਸ਼ਨ ਦੇ ਕੇ ਉੱਥੇ ਉਤਾਰਿਆ ਜਾਂਦਾ ਜਿੱਥੇ ਉਹ ਚਾਹੁੰਦੇ ਆ ਸੋ ਕਾਫੀ ਇਹਦੇ ਚ ਚੈਲੰਜ ਰਹਿੰਦਾ ਹੈ ਜਿਹੜੀ ਸਾਡੀ ਫੋਰਸਸ ਬਾਰਡਰ ਤੇ ਲੱਗੀਆਂ ਪਲੱਸ ਅੱਗੇ ਲੱਗੀਆਂ ਬਟ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਮਿਸ਼ਨਰੇਟ ਦੇ ਵਿੱਚ ਆਲਰੇਡੀ 45 ਕੇਜੀ ਦਾ 2025 ਚ ਹੀ ਆਪਾਂ ਰਿਕਵਰ ਕਰ ਚੁੱਕੇ ਆ ਕਿਲੋ ਹੀਰੋਇਨ ਦੇ ਵਿੱਚ ਆਇਆ ਉਹਦੇ ਨਾਲ ਤੇ ਇਹਦਾ ਇੱਥੇ ਟ੍ਰਕ ਹੋਰ ਕਿੱਦਾਂ ਵੱਡਾ ਦੇਖੋ ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਜਮੇਨ ਕਿੰਗਪਿੰਨ ਜਿਹੜਾ ਪ੍ਰਦੀਪ ਸਾਹਮਣੇ ਆਏਗਾ ਆਇਆ ਇਹਦੇ ਤੇ ਤੇ ਜਦੋਂ ਫੜਿਆ ਜਾਏਗਾ ਉਹ ਤੋਂ ਕਾਫੀ ਖੁਲਾਸੇ ਹੋਣ ਦੀ ਮੈਨੂੰ ਉਮੀਦ ਹੈ ਕਿਉਂਕਿ ਉਹ ਬਹੁਤ ਵੈਲ ਇਨਟ੍ਰੈਂਟ ਡਰੱਗ ਟ੍ਰੇਡ ਦੇ ਵਿੱਚ ਸਰ ਰਿਕਵਰੀ ਵੀ ਪ੍ਰਦੀਪ ਕੋਲ ਹੋ ਸਕਦੀ ਹੈ ਮਤਲਬ ਦੇਖੋ ਇਹ ਤਾਂ ਹੁਣ ਡਿਪੈਂਡ ਕਰੇਗਾ ਕਿਉਂਕਿ ਕੱਲ ਉਹ ਜਦੋਂ ਬੰਦਾ ਅਲਰਟ ਹੋ ਜਾਂਦਾ ਹੈ ਤਾਂ ਨੇਚਰਲੀ ਆਪਣੇ ਐਵੀਡੈਂਸ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕਰਦਾ ਹੀ ਹੈ ਕੋਈ ਵੀ ਕ੍ਰਿਮੀਨਲ ਹੋਵੇ ਸਰ ਇਸ ਤੋਂ ਇਲਾਵਾ ਹੋਰ ਇਹ ਹੋਰ ਕੋ ਬਹੁਤੀ ਇਹਦੇ ਓਕੂਪੇਸ਼ਨ ਮੈਨੂੰ ਨਹੀਂ ਸਾਹਮਣੇ ਆਈ ਮੜਾ ਮੋਟਾ ਪਿੰਡ ਚ ਜਿਵੇਂ ਕੰਮ ਹੈ ਉਹੋ ਜਿਹਾ ਇਹਦੇ ਘਰ ਵੀ ਰੇਡ ਰੂਟ ਕੀਤੇ ਆ ਸਾਰੇ ਹੁਣ ਵੀ ਸਾਡੀ ਟੀਮ ਉਥੇ ਡੀਐਸਪੀ ਸਾਹਿਬ ਗਏ ਹੋਏ ਹੈ ਤੇ ਸਰਚ ਵਗੈਰਾ ਚੱਲ ਰਹੀ ਹੈ ਐਡਰੈਸ ਨੋਟਰ ਕਿਤਾ ਸਰ ਹਾਂਜੀ ਮੈਂਟਲ ਹਸਪੀਟਲ ਦੇ ਏਰੀਆ ਚੋਂ ਮਜੀਠਾ ਰੋਡ ਪੁਲਿਸ ਨੇ ਆਇਆ ਸੀ ਹਾਂਜੀ ਲੈ ਜਿਹੜਾ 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 ਹੈਗਾ ਦੀ ਪ੍ਰੋਸੀਜਰ ਕੀਤੀ ਜਾਏਗੀ ਡੈਫੀਨਿਟਲੀ ਭਾਜੀ ਸਾਰਾ ਉਹ ਚੈੱਕ ਕਰਕੇ ਜੋ ਪ੍ਰੋਸੀਜਰ ਹੈ ਆਪਣਾ ਐਨਡੀਪੀਐਸ ਐਕਟ ਦਾ ਫਾਲੋ ਕਰਾਂਗੇ ਉਹਦੇ ਬੜਾ ਫਿਟ ਕੇਸ ਹੈ ਉਸ ਕੰਮ ਵਾਸਤੇ ਕੋਨ ਹੈ ਰਮੰਦਰ ਕੇਸ ਆਇਆ ਉਹਦੇ ਨਾਲ ਇੱਕ ਦਿਨ ਹੀ ਮੁੰਡੇ ਫੜਿਆ ਉਹ ਵੀ ਨਹੀਂ ਨਹੀਂ ਜੀ ਸਰ ਕਿਹੜਾ ਕੱਲ ਸ਼ੁਰੂ ਕਰਨ ਜਾ ਰਹੇ ਆ ਕਿ ਚਲੋ ਉਹ ਕੱਲ ਵੈਸੇ ਬੈਠ ਜਾਣਾ ਬੈਟਰ ਹੋਵੇਗਾ ਪਤਾ ਲੱਗੇਗਾ ਬੈਟਰ ਜਿਸ ਤਰ੍ਹਾਂ ਟੈਕਨੋਲੋਜੀ ਦੀ ਵਰਤੋਂ ਕਰਕੇ ਜਿਹਨਾਂ ਸ਼ੌਕ ਪੀਂਦੇ ਆ ਤਾਂ ਲੱਗਦਾ ਕਿ ਉਹਨਾਂ ਨੇ ਕੋਈ ਠੱਲ ਪੈ ਜੀ ਕਿ ਡਰੋਨ ਨੂੰ ਕਿਹੜਾ ਆਈਡੀ ਡੌ ਜਿਹੜਾ ਹੈ ਡਰੋਨ ਇਹ ਜਾ ਜਾ ਰਹੇ ਆ ਤੇ ਉਹਨਾਂ ਨਾਲ ਕੋਲੋ ਦੇਖੋ ਉਹ ਤਾਂ ਡੈਫੀਨਿਟਲੀ ਜਿਹੜੀ ਵੀ ਚੀਜ਼ ਕਿਸੇ ਚੀਜ਼ ਨੂੰ ਰੋਕਦੀ ਹੈ ਜਿਹੜੀ ਕਿ ਸਾਨੂੰ ਮੇਨ ਥ੍ਰੈਟ ਹੈ ਜਿਹਦੇ ਤੋਂ ਕਿਸ ਸਮਾਨ ਨਾ ਆਫਲੋਡ ਹੋ ਰਿਹਾ ਆ ਕੇ ਡਰੋਨ ਰਾਹੀਂ ਤੇ ਉਹਦੇ ਜਦੋਂ ਜੋ ਵੀ ਐਂਟੀ ਚੀਜ਼ ਆ ਉਹਦੇ ਤੋਂ ਡੈਫੀਨਿਟਲੀ ਫਾਇਦਾ ਹੋਏਗਾ ਹੀ ਹੋਏਗਾ ਜੀ ਸਰ ਤੁਸੀਂ ਕਿੰਨੇ ਕੁ ਸਰਪ੍ਰਾਈਜ਼ ਹੁੰਦੇ ਜੀ ਅਮਰ ਸਰ ਤੁਸੀਂ ਕਿੰਨੀ ਹੈਲੋ ਰਿਕਵਰ ਉਹ ਤੁਹਾਨੂੰ ਲੱਗਦਾ ਸੀਗਾ ਕਿ ਇਸ ਲੈਵਲ ਤੇ ਹੋ ਸਕਦੀ ਹੈ ਰਿਕਵਰ ਕੀ ਤਜਰਬਾ ਪਰਸੋ ਦੇਖੋ ਮੇਰਾ ਤਾਂ ਤਜਰਬਾ ਇਹ ਹੀ ਹੈ ਕਿ ਜਿਹੜਾ ਜਿਹੜਾ ਵੀ ਪ੍ਰੋਫੈਸ਼ਨ ਹੈ ਉਹ ਜਿਹੜਾ ਬੰਦਾ ਜ਼ਿਆਦਾ ਮਿਹਨਤ ਕਰਦਾ ਉਹਨੇ ਜ਼ਿਆਦਾ ਰਿਜ਼ਲਟ ਲੈ ਕੇ ਆਉਂਦਾ ਸਿੱਧੀ ਗੱਲ ਇਹ ਹੈ ਔਰ ਜੇ ਆਪਾਂ ਦੇਖੀ ਜਾਵੇ ਸਾਡੇ ਸਿਟੀ ਤੋਂ ਬਾਹਰੋਂ ਇੰਟੈਲੀਜੈਂਸ ਬੇਸਡ ਆਪਰੇਸ਼ਨ ਜ਼ਿਆਦਾ 99% ਹੀ ਮੈਂ ਸੋਮੀਨਾ ਵੀ ਉੱਥੋਂ ਹੁੰਦੇ ਵੱਡੀਆਂ ਰਿਕਵਰੀਆਂ ਦੇ ਵਿੱਚ ਤੋਂ ਆਈ ਐਪਰੀਸ਼ੀਏਟ ਮਾਈ ਟੀਮ ਔਰ ਸਾਡੇ ਮੁਲਾਜ਼ਮਾਂ ਨੇ ਬਹੁਤ ਅੱਛਾ ਕੰਮ ਕੀਤਾ ਇਹਦੇ ਵਿੱਚ ਵੀ ਦੋ ਸਾਡੇ ਥਾਣੇ ਦੇ ਮੁਲਾਜ਼ਮ ਹੈ ਉਹਨਾਂ ਨੂੰ ਵੀ ਅਸੀਂ ਸਪੈਸ਼ਲ ਆਨਰ ਕਰਾਵਾਂਗੇ ਡੀਜੀ ਸਰ ਸਰ ਕੰਮ ਤਾਂ ਕਾਫੀ ਵੱਧ ਗਿਆ ਜਦੋਂ ਨਸ਼ੇ ਦੇ ਬਾਰੇ ਕਿੰਨਾ ਸ਼ੁਰੂ ਆਇਆ ਨਹੀਂ ਜੀ ਕੋਸ ਇਹ ਤਾਂ ਮਤਲਬ ਸਾਡੀ ਇੱਕ ਡਿਊਟੀ ਹੈ ਟੁਵਰਡਸ ਦੀ ਸੋਸਾਇਟੀ ਐਂਡ ਟੁਵਰਡਸ आवर ਓਨ ਪ੍ਰੋਫੈਸ਼ਨ ਦੇਖੋ ਸਾਡਾ ਤਾਂ ਬੈਸਟ ਤਾਲਮੇਲ ਹੈ ਜੀ ਆਪਣੇ ਨਾਲ ਦੇ ਪੰਜਾਬ ਪੁਲਿਸ ਦੇ ਸਾਥੀਆਂ ਨਾਲ ਬੀਐਸਐਫ ਨਾਲ ਐਨਸੀਬੀ ਨਾਲ ਆਈਬੀ ਨਾਲ ਸਾਰੇ ਏਜੰਸੀਜ਼ ਨਾਲ ਜਿੰਨੀਆਂ ਵੀ ਹੈਗੇ ਅਸੀਂ ਵੀ ਆਰ ਆਲਵੇਜ਼ ਇਨ ਟੱਚ ਆਰ ਬੜਾ ਕੋਆਰਡੀਨੇਟਿਡ ਸਾਰਾ ਕੰਮ ਚੱਲਦਾ ਰਹਿੰਦਾ ਸਰ ਕੋਈ ਲਿਸਟ ਨਹੀਂ ਕੋਈ ਹੋਰ ਹੀ ਬੜੀ ਸਟਾਈਲ ਉਹ ਵੀ ਡਿਜੀਪਸਾਉ ਨੇ ਬੜੀ ਹਾਈ ਲੈਵਲ ਦੀ ਮੀਟਿੰਗ ਕੀਤੀ ਆ ਔਰ ਔਰ ਕਹਾਂ ਗਿਆ ਵੀ ਬਾਰਡਰ ਦੇ ਲਾਗੇ ਜਦ ਵੀ ਨਪਰੀਆ ਉਹਨੂੰ ਵਧਾਉਣ ਦੇ ਲੱਗ ਰਹੀ ਮੰਗਦੇ ਤੁਸੀਂ ਹੋਰ ਵੀ ਕੁਝ ਦੇਖੋ ਇਹ ਮੈਂ ਕੁਝ ਨਹੀਂ ਕਹਿ ਸਕਦਾ ਉਹਦੇ ਬਾਰੇ ਜੋ ਮਹਾਂਜੋਕ ਡੀਜੀ ਸਾਹਿਬ ਨੇ ਉੱਥੇ ਗੱਲ ਕਹੀ ਹੈ ਉਹਦਾ ਆਨਸਰ ਉਹੀ ਦੇ ਸਕਦੇ ਨੇ ਮੈਂ ਮੈਨੂੰ ਨਹੀਂ ਪਤਾ ਉਸ ਬਾਰੇ ਸਰ ਲੋਕਾਂ ਦੇ ਮਨਾਂ ਵਿੱਚ ਜਿਹੜਾ ਡਰ ਹੈ ਜਦੋਂ ਲਗਾਤਾਰ ਕੋਈ ਧਮਾਕਾ ਹੀ ਹੁੰਦਾ ਦੇਖ ਬਾਕੀ ਜਗ੍ਹਾ ਤੇ ਲੋਕ ਐ ਸਵਾਲ ਕਰਦੇ ਨੇ ਕਿ ਥਾਣੇ ਦੇ ਉੱਤੇ ਧਮਾਕਾ ਹੋਇਆ ਤੇ ਬਾਕੀ ਕਿਸ ਤਰੀਕੇ ਨਾਲ ਲੋਕਾਂ ਦੇ ਮਨਾਂ 'ਚ ਡਰ ਕਿਉਂ ਤੱਕ ਕਹਿੰਦੇ ਬੰਬ ਆਉਂਦੇ ਕਿੱਥੋਂ ਤੇ ਤੁਹਾਨੂੰ ਦੱਸਿਆ ਤਾਂ ਹੈ ਵੀ ਡਰੋਨ ਸਾਰੀ ਗੱਲ ਹੋਤਾ ਕਿ ਨਾਲੇ ਅਜੇ ਯਾਰ 8 ਕਿਲੋ ਦੇ ਤੁਸੀਂ ਰਿਕਵਰੀ ਹੈ ਵਾਈਓਰ ਸਾਈਡ ਟਰੈਕਿੰਗ ਕਾਨੂੰ ਆਪਾਂ